ਓਏ ਆ ਕਿੱਧਰ ਆ ਗਈ ਲਾਂਭਾ ਲੈ ਕੇ? ਭੈਣ ਦੀ ਮਰਾ ਗਿਆ, ਮੇਰੇ ਤਾਂ ਘਰੋਂ ਕਲੇਸ਼ ਅੱਗੇ ਨਹੀਂ ਨਿਕਲਦਾ, ਆ ਗਈ ਹੁਣ ਟੋਪੀ ਜਿਹੀ ਲੈ ਕੇ। ਪਹਿਲਾਂ ਮੈਨੂੰ ਐਂ ਲੱਗਦਾ ਵੀ ਇਧਰੋਂ ਸਿੰਮੋ ਸਾਂਪ ਪਾਊ, ਇਧਰੋਂ ਇਹ ਪਾਊ। ए सिमो भैन, इसको समझा लो, मेरे को पुट्ठा सीधा बोल के आया, गाली निकाल रहा था गंदी गंदी, मेरे को जी करता था मैं इसके दो तीन धर दूं। ਵੇ ਹੈਂ ਵੇ, ਤੂੰ ਇਹਦੇ ਨਾਲ ਲੜ ਕੇ ਆਇਆ ਵੇ? ਪਰ ਮਾੜਾ ਜਿਹਾ ਇੱਧਰ ਹੋਈ, ਮੈਂ ਕਰਦੀ ਆਂ ਇਹਦੇ ਨਾਲ ਹਿਸਾਬ ਕਿਤਾਬ। ਇਹ ਕਿਵੇਂ ਜੇ ਬੋਲਦੀ ਆ, ਕਹਿੰਦੀ ਦੋ ਤਿੰਨ ਧਰ ਦੂੰ ਨਾਲੇ ਹੋਰ। ਮੇਰਾ ਬੰਦਾ ਇਹ, ਮੈਂ ਕਰਦੀ ਆਂ ਗੱਲ। ਵੇ ਬੁੜੀ ਨਾਲ ਨਾ ਬੋਲੀਂ ਤੂੰ, ਤੇਰੇ ਤੇ ਪਰਚਾ ਹੋ ਜੂ, ਮੈਨੂੰ ਕਰਨ ਦੇ ਇਹਦੇ ਨਾਲ ਗੱਲ। ਨੀ ਸਿੰਮੋ, ਮੈਂ ਇਹਨੂੰ ਕੁਛ ਨਹੀਂ ਕਹਿ ਕੇ ਆਇਆ ਨੀ, ਇਹ ਤਾਂ ਮੇਰੇ ਊਈਂ ਬਾਤ ਪੈ ਰਹੀ ਹੈ, ਮੈਨੂੰ ਦੇਖ ਕੇ ਪਤਾ ਨਹੀਂ ਕੀ ਕਰਦੀ ਰਹਿੰਦੀ ਆ ਪੁੱਠੇ ਸਿੱਧੇ ਕੰਮ। ਮੈਨੂੰ ਕਿੱਡੀ ਮਰਜ਼ੀ ਬਾਬੇ ਬੂਮਣੇ ਦੀ ਸਹੁੰ ਲੱਗੇ, ਇਹ ਤਾਂ ਮੇਰੇ ਨਾਲ ਊਈਂ ਪੰਗੇ ਲੈਂਦੀ ਰਹਿੰਦੀ ਆ। ਵੇ ਹੁਣ भी बोल रहा है ज्यादा, मैं उसको बुलाऊं channi को, जो channi है वो सारी ਗੱਲਬਾਤ जानता है। ਵੀ ਹੈਂ, ਇਹਦੇ ਨਾਲ channi ਵੀ ਰਲਿਆ ਹੋਇਆ ਵੇ? ਮੈਨੂੰ ਐਂ ਲੱਗਦਾ ਵੀ ਇਹਦਾ ਦਿਮਾਗ ਦਮੂਕ ਸੈੱਟ ਆਗਾ, ਜਿਹੜੀ ਐ ਇਹ ਬੰਦਿਆਂ ਤੇ ਦੋਸ਼ਣ ਜੇ ਲਾਈ ਜਾਂਦੀ ਆ। ਉਹ ਮੈਨੂੰ ਨਹੀਂ ਪਤਾ ਸਿੰਮੋ, ਇਹ channi ਨਾਲ ਬਾਹਲਾ ਰਹਿੰਦੀ ਆ, channi ਤਾਂ ਇਸੇ ਦੀ ਪੱਖ ਕਰੂਗਾ, ਮੇਰੀ ਫੱਟੀ ਪਚਾ ਦੂਗੀ। ਮੈਨੂੰ ਜਾਣ ਦੇ ਇੱਥੋਂ, ਐਵੇਂ ਇਹਦਾ ਮੈਨੂੰ ਗੁੱਸਾ ਆਈ ਜਾਂਦਾ। ਵੇ ਜਾ ਤੂੰ ਏਸੀ ਛੱਡ ਕੇ ਅੰਦਰ ਪੈ ਜਾ, ਮੈਂ ਕਰਦੀ ਆ ਇਹਦੇ ਹਿਸਾਬ ਕਿਤਾਬ, ਬਾਹਲਾ ਬੋਲਦੀ ਆ ਇਹ ਪੋਪਣ ਜੀ।